ਪੰਜਾਬੀ ਕਲਚਰ ਚੈਨਲ ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਆਪਣੇ ਨਾਲ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਅਜਿਹੀ ਸ਼ਖਸੀਅਤ ਨਾਲ ਤੁਹਾਨੂੰ ਅੱਜ ਮਿਲਾਉਣ ਜਾ ਰਿਹਾ। ਮੇਰੀ ਮੁਰਾਦ ਹੈ ਸਰਦਾਰਾ ਸਿੰਘ ਗਿੱਲ। ਆਪਣਾ ਸੰਗੀਤ ਗਰੁੱਪ, ਤੁਸੀਂ ਨਾਂ ਉਹਦਾ ਸੁਣਿਆ ਤੇ ਲੋਕਾਂ ਦੇ ਵਿੱਚ ਪਾਪੂਲਰ ਅੱਜ ਤੱਕ, ਤੁਸੀਂ ਉਸ ਨੂੰ ਸਾਰਿਆਂ ਨੂੰ ਤੁਹਾਡੇ ਜਾਣੇ ਪਹਿਚਾਣੇ ਚਿਹਰੇ, ਤੁਸੀਂ ਸਾਰਿਆਂ ਨੂੰ ਜਾਣਦੇ ਹੋ। ਯੂਕੇ ਦੇ ਵਿੱਚ ਰਹਿਣ ਵਾਲੇ, ਇੱਥੋਂ ਦੀ ਧਰਤੀ ਨੇ ਸੰਗੀਤ ਦੀ ਦੁਨੀਆ ਦੇ ਵਿੱਚ ਹਮੇਸ਼ਾ ਆਪਣੀ ਧਾਕ ਜਮਾਈ ਹੈ ਤੇ ਉਹਨਾਂ ਵਿੱਚੋਂ ਇੱਕ ਸ਼ਖਸੀਅਤ ਨਾਲ ਤੁਹਾਡੀ ਅੱਜ ਮੁਲਾਕਾਤ ਕਰਾਉਣੇ ਆ। ਆਪਣੇ ਨਾਲ ਹਾਜ਼ਰ ਨੇ ਸਰਦਾਰਾ ਸਿੰਘ ਗਿੱਲ। ਆਪਾਂ ਕਰਦੇ ਹਾਂ ਉਹਦੇ ਨਾਲ ਗੱਲਾਂ ਬਾਤਾਂ। ਠੀਕ ਹੈ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਔਰ ਸਾਰੇ ਹੀ ਪੰਜਾਬੀ ਕਲਚਰ ਜੋ ਕਿ ਤੁਹਾਡਾ ਚੈਨਲ ਹੈ, ਉਹਨਾਂ ਨੂੰ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਤੇ ਮਿਲਣ ਦੀ ਤਮੰਨਾ ਜ਼ਰੂਰ ਸੀ। ਤੁਹਾਨੂੰ ਬੜਾ ਸੁਣਿਆ, ਬੜਾ ਜਾਣਿਆ, ਤੁਹਾਡਾ ਜਾਣਿਆ ਪਹਿਚਾਣਿਆ ਨਾਂ ਬੜਾ ਮਸ਼ਹੂਰ ਹੈ ਤੇ ਅੱਜ ਮੈਂ ਚਾਹਾਂਗਾ ਕਿ ਤੁਹਾਡੀ ਗੱਲਬਾਤ ਆਪਾਂ ਆਪਣੇ ਦਰਸ਼ਕਾਂ ਨਾਲ ਵੀ ਕਰਾਈਏ ਕਿ ਇਹ ਜਿਹੜਾ ਸੰਗੀਤਕ ਖੇਤਰ ਹੈ, ਇਹਦੇ ਨਾਲ ਪਹਿਲਾਂ ਜੁੜਨ ਦੀ ਜਿਹੜੀ ਗਾਥਾ, ਹਰੇਕ ਬੰਦੇ ਦੀ ਇੱਕ ਨਾ ਕਹਾਣੀ ਹੁੰਦੀ ਆ, ਉਹਦੇ ਇਸ ਸੰਗੀਤਕ ਖੇਤਰ ਨੂੰ ਪੈਰ ਪੁੱਟਣ ਦਾ ਜਿਹੜਾ ਸੀ ਪਹਿਲਾ ਸਟੈਪ ਸੀ, ਉਹ ਕੀ ਸੀ?
ਭਾਜੀ ਟਾਈਮ ਨਹੀਂ ਹੁੰਦਾ ਭਾਜੀ, ਦੇਖੋ ਇੱਦਾਂ। ਹਾਂਜੀ, thank you ਜੀ। ਜੀ ਜੀ ਜੀ, ਬਿਲਕੁਲ ਬਿਲਕੁਲ। ਮੈਂ ਵੈਸੇ ਜਗਵਿੰਦਰ ਭਾਜੀ, ਮੈਂ ਸ਼ੁਰੂ ਛੋਟਾ ਹੁੰਦਾ ਜਦ ਮੈਂ ਇੱਥੇ 6 ਸਾਲਾਂ ਦਾ ਆਇਆ ਇੰਗਲੈਂਡ ਵਿੱਚ, ਮੈਂ ਇੰਡੀਆ 'ਚ ਮੈਨੂੰ ਬੜਾ ਜੋ ਰੇਡੀਓ ਤੇ ਪਿੰਡਾਂ ਦੇ ਵਿੱਚ ਇੱਕ ਇੱਕ ਅੱਧਾ ਰੇਡੀਓ ਹੁੰਦਾ ਸੀ, ਜੇ ਕੋਈ ਗਾਣਾ ਕਿਤੇ ਸੁਣਨਾ ਨਾ ਉਹਨੂੰ ਉੱਦਾਂ ਹੀ ਲੱਪਣ ਗਾਉਣਾ। ਤਾਂ ਮੇਰੀ ਦਾਦੀ ਕਹਿੰਦੀ ਹੁੰਦੀ ਸੀ ਕਿ ਸਰਦਾਰਿਆ ਕੋਈ ਬੋਲੀ ਸੁਣਾ ਵੀ ਤੈਨੂੰ ਅੰਬ ਦਊਂਗੀ, ਪਰ ਉੱਦਾਂ ਹੀ ਲੱਪਣ ਗੁਣਗੁਣਾ ਕੇ।
ਹਾਂ, ਅੱਛਾ, ਹਾਂ ਹਾਂ,
ਫਿਰ ਮੈਂ ਇੱਥੇ ਆ ਕੇ ਮੈਂ ਐਵੇਂ ਇੰਡੀਆ 'ਚ ਪੜ੍ਹਿਆ ਵੀ ਨਹੀਂ, ਮੈਂ ਪੰਜਾਬੀ ਵੀ ਸਾਰੀ ਇੱਥੇ ਆ ਕੇ ਸਾਡੇ ਸਮੈਤਕ ਗੁਰਦੁਆਰਾ ਸਾਹਿਬ, ਪੰਜਾਬੀ ਗੁਰਦੁਆਰਾ, ਉੱਥੇ ਮੈਂ
ਹੂੰ। ਪਿਛੋਕੜ ਜਲੰਧਰ ਦਾ?
ਨਹੀਂ, ਪਿਛੋਕੜ ਮੇਰਾ ਹੈਗਾ ਪਿੰਡ ਮਜਾਰਾ ਰਾਜਾ ਸਾਹਿਬ ਦਾ, ਬੰਗਿਆ ਦੇ ਲਾਗੇ।
ਬੰਗਿਆਂ ਦੇ ਨਾਲ।
ਹਾਂਜੀ ਹਾਂਜੀ, ਗੁੜਾ ਚੌਰ ਦੇ ਨਾਲ।
ਅੱਛਾ, ਤੇ ਇੱਥੇ ਛੋਟੇ ਹੀ ਆ ਗਏ ਸੀ ਤੁਸੀਂ?
ਮੈਂ ਹਾਂ 6 ਸਾਲਾਂ ਦਾ ਸੀ।
6 ਸਾਲਾਂ ਦੇ।
ਫਿਰ ਮੈਂ ਪੰਜਾਬੀ ਪੜ੍ਹਨੀ ਲਿਖਣੀ ਸਿੱਖੀ, ਇੱਥੇ ਹੀ ਸਿੱਖਿਆ ਸਮੈਦ ਗੁਰਦੁਆਰੇ।
ਹੂੰ,
ਸਾਡਾ ਟੀਚਰ ਹੁੰਦਾ ਸੀ ਦਰਸ਼ਨ ਭੋਗਲ ਜੀ, ਜਿਹਨਾਂ ਨੇ ਸਾਨੂੰ ਕਹਿੰਦਾ, ਮੈਂ ਤਾਂ ਮੇਰੇ ਤੋਂ ਬੜੇ ਬ੍ਰਦਰ ਸੀ, ਦੋਨੇ ਇਕੱਠੇ ਪੜ੍ਹਦੇ ਹੁੰਦੇ ਸੀ। ਫਿਰ ਅਸੀਂ ਔਰ ਦਰਸ਼ਨ ਭੋਗਲ ਜੀ ਢੋਲਕੀ ਵਜਾਉਂਦੇ ਹੁੰਦੇ ਸੀਗੇ।
ਅੱਛਾ,
ਆਪ ਤਾਂ ਕਹਿਣਾ ਜੇ ਕਿਸੇ ਨੂੰ ਸ਼ੌਂਕ ਹੈ ਸੰਡੇ ਵਾਲੇ ਦਿਨ ਵੀ ਜੇ ਕਿਸੇ ਨੂੰ ਸ਼ੌਂਕ ਹੈ ਸ਼ਬਦ ਪੜ੍ਹਨ ਦਾ ਜਾਂ ਧਾਰਮਿਕ ਗੀਤ ਗਾਉਣ ਦਾ, ਫਿਰ ਮੈਂ ਤਾਂ ਮੇਰੇ ਬ੍ਰਦਰ ਦੋਨੇ ਸ਼ਬਦ ਪੜ੍ਹਦੇ ਹੁੰਦੇ ਸੀ।
ਹੂੰ ਹਾਂ,
ਤਾਂ ਬਸ ਜਿੰਨਾ ਕੁ ਆਉਂਦਾ ਸੀ, ਹਾਂਜੀ, ਇੱਥੋਂ ਸ਼ੁਰੂ ਹੋਇਆ ਧਾਰਮਿਕ।
ਮੈਂ ਧਾਰਮਿਕ ਸ਼ਬਦਾਂ ਤੋਂ ਸ਼ੁਰੂ ਕੀਤਾ,
ਹਾਂਜੀ, ਧਾਰਮਿਕ, ਹਾਂਜੀ। ਦੇਖੋ ਜਿਵੇਂ ਭਾਜੀ ਸ਼ੌਂਕ ਸੀ, ਕਿਉਂਕਿ ਸ਼ੌਂਕ ਦਾ ਕਹਿੰਦੇ ਮੁੱਲ ਕੋਈ ਨਹੀਂ ਨਾ।
ਸ਼ੌਂਕ ਸੀ। ਇਹਨੂੰ ਤੁਸੀਂ ਸ਼ੌਂਕ ਨੂੰ ਕਮਰਸ਼ੀਅਲ ਵੀ ਬਣਾਇਆ?
ਮੈਂ ਹਾਂ, ਸ਼ੌਂਕ ਨਹੀਂ, ਵੈਸੇ ਮੈਂ ਜਦ ਸ਼ੁਰੂ ਕੀਤਾ ਉਸ ਤੋਂ ਬਾਅਦ ਕਿੱਦਾਂ ਯਾਰ ਦੋਸਤਾਂ ਨੇ ਇਕੱਠੇ ਹੋ ਜਾਣਾ, ਪੱਬ 'ਚ ਬਹਿ ਜਾਣਾ, ਸਰਦਾਰਿਆ ਸੁਣਾ, ਸ਼ੌਂਕ ਸੀ ਗਾਣਾ ਕੋ ਜਿਹੜਾ ਵੀ ਕਿਸੇ ਦਾ, ਜਾਂ ਕੰਗ ਭਾਜੀ ਹੁਣੇ ਦਾ ਰਿਕਾਰਡ ਜਾਂ ਕਿਸੇ ਦੇ ਵੀ, ਜਾਂ ਪੁਰਾਣੇ ਮਾਣਕ ਸਾਹਿਬ ਦੇ, ਉਹੀ ਗਾ ਦੇਣਾ।
ਹਾਂ,
ਰਫੀ ਸਾਹਿਬ ਦਾ ਹਿੰਦੀ ਤਾਂ ਨਹੀਂ ਆਉਂਦਾ, ਜਿੰਨਾ ਕੁ ਆਉਂਦਾ ਸੀ ਘਰ ਪਰ ਆਪਣੀ ਮਹਿਫਿਲ ਦੇ ਵਿੱਚ ਹੀ ਗਾਉਣਾ।
ਜਿੰਨਾ ਗਾਉਂਦਾ ਸੀਗਾ।
ਤਾਂ ਉਸ ਦੇ ਨਾਲ ਨਾਲ ਜਿੱਦਾਂ ਨਾਲੇ ਫਾਊਂਡਰੀ 'ਚ ਕੰਮ ਕਰਦੇ ਹੁੰਦੇ ਸੀ, ਇੱਦਾਂ ਨਹੀਂ, ਹਾਂਜੀ, ਫਾਊਂਡਰੀ 'ਚ ਕੰਮ ਕਰੀਦਾ ਸੀ।
ਅੱਛਾ,
ਫਿਰ
ਤੇ ਫਾਊਂਡਰੀ 'ਚ ਕੰਮ ਕਰਦੇ ਉੱਥੇ ਵੀ ਨਾਲ ਗਾਉਂਦੇ ਰਹਿੰਦੇ ਸੀ?
ਹਾਂਜੀ, ਉੱਥੇ ਨਾਲੇ ਮਸ਼ੀਨ ਚੱਲਦੀ, ਉੱਥੇ ਨਾਲ ਜਿੰਨੀ ਕਿੰਨਾ ਮਰਜ਼ੀ ਉੱਚੀ ਗਾਓ, ਕਿਸੇ ਨੂੰ ਕਿਹੜਾ ਸੁਣਦਾ, ਕਿਉਂਕਿ ਮਸ਼ੀਨਾਂ ਘੱਟ, ਹਾਂ, ਆਵਾਜ਼ਾਂ ਹੁੰਦੀਆਂ ਸੁਣਦਾ ਨਹੀਂ, ਉਹੀ ਹੁੰਦੀ ਸੀ।
ਤੇ ਸੰਗੀਤ ਜਿਹੜੇ ਮਸ਼ੀਨ ਦੀ ਆਵਾਜ਼ਾਂ ਹੋਣਗੀਆਂ ਤੇ ਉਹੀ ਸੰਗੀਤ ਹੋ ਗਿਆ ਤੁਹਾਡਾ।
ਹਾਂਜੀ, ਉੱਥੇ ਗਾਉਂਦੇ ਰਹਿਣਾ।
ਅੱਛਾ,
ਤੋ ਇਸ ਕਰਕੇ ਫਿਰ ਹੌਲੀ ਹੌਲੀ ਕਿੱਦਾਂ ਫਿਰ ਅਸੀਂ ਵੀ ਕਿੱਦਾਂ ਯਾਰਾਂ ਦੋਸਤਾਂ ਦੀ ਜੇ ਕਿਤੇ ਵਿਆਹ ਸ਼ਾਦੀ ਆ, ਕੋਈ ਗਰੁੱਪ ਹੈਗਾ, ਉਹਦੇ ਨਾਲ ਕਿਤੇ ਮੌਕਾ ਦੇ ਦਿੱਤਾ, ਕਿਸੇ ਨੇ ਗਾ ਦਿੱਤਾ, ਤਾਂ ਇਦਾਂ ਹੀ ਹੁੰਦਾ ਸੀ। ਫਿਰ ਜਦ ਇਹ ਭੁਝੰਗੀ ਗਰੁੱਪ ਹੁੰਦਾ ਸੀ।
ਅੱਛਾ।
ਹਾਂਜੀ, ਉਹ ਕਿਉਂਕਿ ਉਹ ਵੀ ਗੁਰਦੁਆਰੇ ਉੱਥੇ ਹੀ ਹੁੰਦੇ ਸੀਗੇ, ਬਲਬੀਰ ਤੇ ਤਲਵੀਰ।
ਅੱਛਾ।
ਦੋਨੇ ਭਰਾ ਸੀ ਸਕੇ, ਗਾਉਂਦੇ ਹੁੰਦੇ ਸੀ।
ਅੱਛਾ।
ਤਾਂ ਉਹਨਾਂ ਦਾ ਗਰੁੱਪ ਚੰਗੀ ਗਰੁੱਪ ਹੁੰਦਾ ਸੀ। ਮੈਂ ਤਾਂ ਮੇਰਾ ਬ੍ਰਦਰ, ਅਸੀਂ ਵੀ ਪ੍ਰਸੰਗ, ਅਸੀਂ ਜਦ ਥੋੜ੍ਹੇ ਤਕੜੇ ਵੀ ਹੋਏ ਤਾਂ ਅਸੀਂ 15-16 ਸਾਲਾਂ ਦੇ ਸਾਰ ਅਸੀਂ ਉੱਥੇ ਧਾਰਮਿਕ ਗੀਤੇ ਗਾਉਂਦੇ ਹੁੰਦੇ ਸੀ।
ਅੱਛਾ।
ਸਾਡਾ, ਹਾਂਜੀ, ਇੱਕ ਬੰਦਾ ਹੁੰਦਾ ਕਿੱਦਾਂ ਗੁਰੂ ਨਾਨਕ ਦੇ ਜਨਮ ਦਿਹਾੜੇ ਤੇ ਜਾਂ ਵਿਸਾਖੀ ਤੇ ਅਸੀਂ ਧਾਰਮਿਕ ਗੀਤੇ ਗਾਉਂਦੇ ਹੁੰਦੇ ਸੀ।
ਅੱਛਾ।
ਤੋ ਇਸ ਦੇ ਨਾਲ ਨਾਲ ਫਿਰ ਉਹ ਭੁਝੰਗੀ ਗਰੁੱਪ ਜਦ ਇਹਨੇ ਸ਼ੁਰੂ ਕੀਤਾ, ਉਹਨਾਂ ਦਾ ਆਪਸ ਵਿੱਚ ਹੀ ਥੋੜ੍ਹਾ ਜਿਹਾ ਨਹੀਂ ਬਣੀ ਤਾਂ ਵਿੱਚੋਂ ਸਿੰਗਰ ਜੁਦੇ ਹੋ ਗਏ, ਦੂਜੇ ਹੋ ਗਏ। ਫਿਰ ਤਰਲੋਚਨ ਸਿੰਘ ਬਿਲਗਾ ਜਿਹੜੇ ਹੁਣ ਮੈਨੇਜਰ ਉਹ ਕਰਦੇ ਹੁੰਦੇ ਸੀ, ਉਹਨਾਂ ਨੂੰ ਪਤਾ ਸੀ ਵੀ ਮੈਂ ਵੀ ਗਾਉਂਦਾ ਆ, ਹੈ ਨਾ, ਸ਼ੌਂਕ ਹੁੰਦਾ ਸੀ। ਫਿਰ ਉਹਨੇ ਮੈਨੂੰ ਐਵੇਂ ਕਹਿੰਦੇ ਮੈਨੂੰ ਬਾਜਾ ਬੂਜਾ ਕੁਛ ਵਜਾਉਣਾ ਨਹੀਂ ਆਉਂਦਾ, ਸਹੀ ਗੱਲ ਆ, ਹੈ ਨਾ।
ਹਾਂ, ਅੱਛਾ।
ਤਾਂ ਉਹਨੇ ਫਿਰ ਕਿੱਦਾਂ ਆਪਣੇ ਵੱਲੋਂ ਟੈਸਟ ਤੇ ਵੀ ਸਿੰਗਰ ਚਾਹੀਦਾ, ਚਲੋ ਜੀ, ਉਹਨੇ ਮੈਨੂੰ ਪੁੱਛਿਆ ਤਾਂ ਉਹਨੇ ਮੈਨੂੰ, ਫਿਰ ਮੈਂ 79 ਦੇ ਵਿੱਚ ਉਹਨਾਂ ਨਾਲ ਮੈਂ ਸ਼ੁਰੂ ਕੀਤਾ। ਫੌਂਡਰੀ 'ਚ ਕੰਮ ਵੀ ਕਰਦਾ, ਇੱਕ ਸ਼ੌਂਕ ਹੀ ਹੁੰਦਾ ਸੀ।
ਅੱਛਾ।
ਹਾਂ, ਕੋਈ ਪੈਸੇ ਦਾ ਨਹੀਂ ਸੀ ਵੀ ਕੋਈ ਪੈਸਾ ਮਿਲਣਾ ਕਿ ਨਹੀਂ ਮਿਲਣਾ, ਜਿੰਨੀ ਕੁ ਉੱਤੇ ਹੁੰਦੇ ਸੀ।
ਸ਼ੌਂਕ ਹੀ ਸ਼ੁਰੂ ਕੀਤਾ।
ਹਾਂ, ਰਿਕਾਰਡਿੰਗ ਉਹਦੀ ਰਿਕਾਰਡਿੰਗ ਕਰ ਲੈਣੀ।
ਤੇ ਪਹਿਲੀ ਰਿਕਾਰਡਿੰਗ ਕਿਹੜੀ ਸੀ?
ਧਰਮ ਗੀਤ ਹੀ ਸੀ।
ਧਾਰਮਿਕ ਗੀਤ ਕਿਹੜਾ ਸੀ?
ਇਹ ਹੁਣ ਮੈਨੂੰ ਚੇਤਾ ਵੀ ਹੁਣ, ਜਾਣੀ ਕਿ ਗੁਰੂ ਨਾਨਕ ਦੇ, ਹਾਂ ਹਾਂ ਹਾਂ, ਗੁਰਪੁਰਬ ਤੇ।
ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ। ਤੇ ਫਿਰ ਵਧੀਆ ਰਿਹਾ ਉਹ?
ਫਿਰ ਹਾਂਜੀ, ਫਿਰ ਉਸ ਵੇਲੇ ਇਦਾਂ ਹੁੰਦੀ ਸੀ ਭਾਜੀ ਵੀ ਜਦ ਅਸੀਂ ਆਪਣੀ LP ਹੁੰਦੇ ਸੀ, LP ਬਣਾਉਣੇ ਗੁਰਦੁਆਰੇ, ਜਦ ਅਸੀਂ ਇਹ ਹਾਂ, ਇਹ ਹੈਗੀਆਂ 79 ਤੋਂ, 79 80।
ਹਾਂ। ਇਹ 70 71 ਦੀਆਂ ਕਦੋਂ? 79 ਦੀ ਹੈ। ਠੀਕ ਹੈ।
ਅਸੀਂ ਗੁਰਦੁਆਰੇ ਵਿਸਾਖੀ ਤੇ ਗਾਉਣਾ ਜਾਂ ਉਹ ਤੋਂ ਬਾਅਦ ਅਸੀਂ ਆਪਣੇ ਆਪ ਹੀ ਵੇਚਣੇ ਪੌਂਡ ਪੌਂਡ ਦੇ ਵੀ ਜਿੰਨੀ ਕੁ ਰਿਕਾਰਡਿੰਗ ਦਾ ਖਰਚਾ ਹੋਇਆ ਉਹ ਰਿਕਾਰਡਿੰਗ ਦਾ ਖਰਚਾ ਮੁੜ ਕੇ ਮਿਲ ਜਾਊਗਾ।
ਹਾਂ।
ਫਿਰ ਸੰਗਤ ਨੇ ਜਿੰਨੀ ਕੁ ਹੋਣਾ ਉਹੀ ਧਾਰਮਿਕ ਗੀਤ ਤੋਂ ਲੈ ਲੈਣੇ ਬਾਈ ਕਰ ਲੈਣੇ। ਫਿਰ ਇੱਦਾਂ ਫਿਰ ਹੌਲੀ ਹੌਲੀ ਫਿਰ ਲੋਕ ਗੀਤ ਗਾਉਣ ਲੱਗ ਪਏ।
ਤੇ ਫਿਰ ਦੂਜੇ ਫਿਰ ਗੀਤ ਕਿਹੜਾ ਜਿਹੜੇ ਫਿਰ ਧੂੜ ਪੱਟੀ, ਉਹ ਕਿਹੜਾ?
ਉਹ ਫਿਰ ਜੀ ਵੀ ਜਦ ਅਸੀਂ 79 ਮੈਂ 4 ਕੁ ਸਾਲ ਉਹਨਾਂ ਨਾਲ ਗਾਇਆ।
ਅੱਛਾ।
83 84 ਦੇ ਵਿੱਚ ਫਿਰ ਅਸੀਂ, ਮੈਂ ਤਾਂ ਨਾਲ ਕੁਲਵੰਤ ਭਮਰਾ ਸੀ, ਉਹ ਵੀ ਭੁਝੰਗੀ ਰੂਪ 'ਚ ਇਕੱਠੇ ਗਾਉਂਦੇ ਹੁੰਦੇ।
ਹਾਂ।
ਫਿਰ ਅਸੀਂ ਆਪਣਾ ਸੰਗੀਤ ਬਣਾਇਆ।
ਅੱਛਾ।
ਹਾਂਜੀ।
ਉਹ ਚ ਕੌਣ ਕੌਣ ਸੀ ਆਪਣਾ ਸੰਗੀਤ?
ਉਹ 'ਚ ਪਰ ਜਦ ਸ਼ੁਰੂ ਕੀਤਾ ਸੀ ਅਸੀਂ ਉਸ ਵੇਲੇ ਆਪਣਾ ਸੰਗੀਤ ਨਾਂ ਤਾਂ ਨਹੀਂ ਰੱਖਿਆ ਸੀ ਹਜੇ, ਨਾਂ ਤਾਂ ਲੱਭਦੇ ਸੀ।
ਹਾਂ, ਲੱਭਦੇ ਸੀ।
ਤਾਂ ਅਸੀਂ ਉਸ ਵੇਲੇ ਮੈਂ, ਕੁਲਵੰਤ ਭਮਰਾ ਤੇ ਦਵਿੰਦਰਪਾਲ ਕਾਲਸੀ, ਜੋ ਕਿ ਇਸ ਵੇਲੇ ਨਹੀਂ ਇਸ ਦੁਨੀਆ 'ਚ, ਉਹ ਤਬਲਾ ਵਜਾਉਂਦੇ ਹੁੰਦੇ ਸੀ।
ਹਾਂ, ਉਹ ਤਬਲਾ ਵਜਾਉਂਦੇ ਸੀ।
ਹਾਂਜੀ ਹਾਂਜੀ, ਅਸੀਂ ਤਿੰਨਾਂ ਨੇ ਸ਼ੁਰੂ ਕੀਤਾ। ਉਹ ਤੋਂ ਬਾਅਦ ਚੌਥਾ ਫਿਰ ਸਾਡੇ ਕਿੰਗ ਗੁਰਚਰਨਮਲ ਜੀ ਆ ਗਏ, ਚੌਥਾ ਬੰਦਾ ਇਹ ਹੋਇਆ।
ਅੱਛਾ। ਹਾਂ।
ਉਹ ਤੋਂ ਬਾਅਦ ਫਿਰ ਇੱਕ ਨਿੱਕੀ ਪਟੇਲ, ਰਜਿੰਦਰ ਕੰਗ, ਇਹ ਸੀ ਚਿਰਾਗ ਪਹਿਚਾਨਾ ਵਜਾਉਂਦੇ ਹੁੰਦੇ, ਹਨਾ।
ਹਾਂ।
ਉਹਨਾਂ ਚੋਂ ਮਿਊਜ਼ੀਸ਼ੀਅਨਾਂ ਦੀ ਫਿਰ ਕੀ ਹੁੰਦੀ ਆ ਵੀ ਗਰੁੱਪ ਬੜਾ ਕਰਨਾ, ਮਿਊਜ਼ੀਸ਼ੀਅਨ ਵੀ ਵਧੀਆ ਚਾਹੀਦੇ ਆ। ਇਹ ਦੋ ਮੁੰਡੇ ਫਿਰ ਅਸੀਂ ਲਏ, 6 ਹੋ ਗਏ। ਇੱਕ ਸਾਡੇ ਨਾਲ ਹੁੰਦਾ ਸੀ ਗੋਰਾ ਜੌਨ ਐਡਮਸ, ਉਹ ਗਿਟਾਰ ਵਜਾਉਂਦਾ ਹੁੰਦਾ ਸੀ। ਉਹਨੇ 12 ਸਾਲ ਸਾਡੇ ਨਾਲ ਕੀਤਾ ਕੰਮ, ਉਹ ਵੀ ਇਸ ਵੇਲੇ ਦੁਨੀਆ ਤੇ ਨਹੀਂ ਵਿਚਾਰਾ।
ਅੱਛਾ।
ਸੋ ਇਸ ਕਰਕੇ ਅਸੀਂ ਜਦ ਉਹ ਤੋਂ ਬਾਅਦ ਅਸੀਂ ਕਿਹੜੀ ਪਹਿਲੀ ਰਿਕਾਰਡਿੰਗ ਕੀਤੀ 84 ਚ, 85, ਉਹ ਭਾਜੀ ਰਿਕਾਰਡਿੰਗ ਵੀ ਤਾਂ ਬੈੱਡਰੂਮ ਦੀ ਆ।
ਪਹਿਲੀ ਜਿਹੜੀ ਰਿਕਾਰਡਿੰਗ?
ਪਹਿਲੀ ਰਿਕਾਰਡਿੰਗ ਆ ਨਾ, ਉਹ ਨਾਰਮਲ ਮਾਈਕ ਨਹੀਂ ਹੁੰਦਾ ਉਹ ਨਹੀਂ, ਉਹ ਮੇਰਾ ਕਿਹੜਾ ਸਾਡਾ ਨਿੱਕੀ ਜਿੰਦਰ ਆ, ਉਹ ਚਾਰ ਸਪੂਲ ਦਾ ਛੋਟੇ ਜਿਹੇ ਰੂਮ 'ਚ ਉਹ ਰੱਖਿਆ ਸੀ, ਚਾਰ ਤਾਂ ਟਰੈਕ ਹੁੰਦੇ ਸੀ ਸਪੂਲਾਂ ਤੇ।
ਹਾਂ, ਕੋਈ ਸਟੂਡੀਓ ਸਟਾਡੀਓ 'ਚ ਨਹੀਂ। ਹਾਂ। ਹੂੰ
ਉਹ ਦੂਜੇ ਮਾਈਕ ਦੂਜੇ ਕਮਰੇ 'ਚ ਬਹਿ ਕੇ, ਤਬਲੇ ਵਾਲਾ ਥੱਲੇ ਬਹਿ ਕੇ, ਢੋਲਕੀ ਵਾਲਾ ਆਪਣਾ ਬਹਿ ਕੇ, ਨੋਰਮਲ ਮਾਈਕ ਦੇ ਉੱਤੇ ਰਿਕਾਰਡਿੰਗ ਕਰ ਲਈ ਕਿ ਲੋਕਾਂ ਨੂੰ ਪਤਾ ਲੱਗੇ ਰਿਕਾਰਡਿੰਗ ਨਹੀਂ, ਕਿਉਂਕਿ ਅਫੋਰਡ ਨਹੀਂ ਸੀ ਹੁੰਦੀ ਸਟੂਡੀਓ ਜਾਣ ਦਾ ਜੀ।
ਹੂੰ ਹਾਂ ਹਾਂ ਹਾਂ।
ਸੋ ਇਸ ਕਰਕੇ ਉਹ ਰਿਕਾਰਡਿੰਗ ਕੀਤੀ। ਉਸ ਤੋਂ ਬਾਅਦ ਫਿਰ ਜਿੱਥੋਂ ਸਾਡਾ ਨਾਂ ਜ਼ਿਆਦਾ ਬਣਿਆ, ਫਿਰ ਅਸੀਂ ਸਾਡਾ ਉਹ ਕਿਹੜਾ ਇੱਕ ਇਹ ਉਹਦੀ ਕੰਪਨੀ ਹੁੰਦੀ ਸੀ ਤਾਂ ਸ਼ਿਰੋਕੋ, ਉਹ ਫਿਰ ਸਾਨੂੰ ਬੰਬੇ ਲੈ ਕੇ ਗਿਆ, ਕਹਿੰਦਾ ਤੁਹਾਡੀ ਰਿਕਾਰਡਿੰਗ ਉੱਥੇ ਕਰਾਉਣਾ।
ਅੱਛਾ, ਵੀ ਆ ਜਾਓ ਉਧਰ, ਇੱਥੋਂ ਲਈਆਂ ਟਿਕਟਾਂ ਸਿੱਧੀਆਂ।
ਹਾਂਜੀ ਹਾਂਜੀ, ਉਹ ਸਾਨੂੰ ਲੈ ਕੇ ਗਿਆ ਤਾਂ ਨਾਲੇ ਅਸੀਂ ਉੱਥੇ ਦੋ ਸ਼ੋਅ ਕੀਤੇ ਸੀ, ਹਨਾ, ਸਾਰਾ ਗਰੁੱਪ ਗਿਆ ਸੀ।
ਹੂੰ
ਅਸੀਂ ਦੋ ਸ਼ੋਅ, ਇੱਕ ਬੰਬੇ ਕੀਤਾ ਸੀ, ਇੱਕ ਅਸੀਂ ਦਿੱਲੀ ਕੀਤਾ ਸੀ ਤਾਜ ਪੈਲੇਸ 'ਚ।
ਹੂੰ
ਤਾਂ ਉਸ ਵੇਲੇ ਫਿਰ ਅਸੀਂ ਕਿਹੜੀ ਉੱਥੇ ਰਿਕਾਰਡਿੰਗ ਕੀਤੀ, ਅਸੀਂ 20 ਗਾਣੇ, ਇਹ ਦੋ ਐਲਬਮਾਂ ਕੀਤੀਆਂ, 20 ਗਾਣੇ ਕੀਤੇ 4 ਦਿਨ। ਉਸ ਵੇਲੇ ਵੀ ਰਿਕਾਰਡਿੰਗ ਤਾਂ ਉਹੀ ਹੁੰਦੇ ਸੀ ਵੀ ਤੁਹਾਨੂੰ ਲਾਈਵ ਹੀ ਗਾਉਣਾ ਪੈਂਦਾ ਭਾਜੀ।
ਹੂੰ
ਅੱਜ ਕੱਲ੍ਹ ਤਾਂ ਕੰਪਿਊਟਰ ਤੇ ਇੱਕ ਇੱਕ ਲਾਈਨ ਹੈ ਨਾ, ਉਹ ਤਾਂ ਪੂਰਾ ਜਾਣ ਕੇ ਜੇ ਗਾਣਾ ਹੈ ਤਾਂ ਪੂਰਾ ਗਾਣਾ ਕਰਨਾ, ਜੇ ਕਿਸੇ ਨੇ ਗਲਤੀ ਕਰ ਲਈ ਤਾਂ ਗਾਣਾ ਮੁੜ ਕੇ ਦੁਬਾਰਾ ਗਾਉਣਾ ਪੈਣਾ, ਹਨਾ।
ਹੂੰ।
ਸੋ ਇਸ ਕਰਕੇ ਸਾਨੂੰ ਵੀ ਐਕਸਪੀਰੀਅੰਸ ਹੋਇਆ ਉਸ ਚੀਜ਼ ਦਾ।
ਅੱਛਾ,
ਸੋ ਫਿਰ ਅਸੀਂ ਦੋ ਐਲਬਮਾਂ ਕੀਤੀਆਂ, ਇੱਕ ਟੂਰ ਇੰਡੀਆ, ਕਿਉਂਕਿ ਅਸੀਂ ਇੰਡੀਆ ਗਏ ਸੀ, ਉਹਦਾ ਨਾਮ ਰੱਖਿਆ ਸੀ ਟੂਰ, ਵੀ ਟੂਰ ਕਰਦੇ ਅਸੀਂ, ਟੂਰ, ਹਾਂ ਟੂਰ ਕਰਦੇ ਹਾਂ।
ਟੌਰ ਇੰਡੀਆ। ਅੱਛਾ, ਟੋਰ। ਹੂੰ ਹੂੰ
ਤਾਂ ਟੂਰ ਇੰਡੀਆ ਸੀ ਉਹ ਕੀਤਾ।
ਹੂੰ
ਉਸ ਤੋਂ ਬਾਅਦ ਫਿਰ ਇਹ ਦੋ ਐਲਬਮ, ਦੂਜੇ ਨਾਮ ਰੱਖਿਆ ਸੀ ਮੇਰਾ ਯਾਰ।
ਹੂੰ।
ਉਹ ਕਿਹੜਾ ਸਾਡੀ ਪਹਿਲੀ ਐਲਬਮ ਟੂਰ ਇੰਡੀਆ, ਉਹਦੇ ਵਿੱਚ ਸਾਡਾ ਗੀਤ ਸੀ ਬਹੁਤ, ਜਿਹਨੂੰ ਅੱਜ ਤਾਈਂ ਵੀ ਉਹ ਚੱਲਦਾ, ਉਹ ਸੀ ਵੀ sohoroad ਉੱਤੇ ਤੈਨੂੰ ਲੱਭਦਾ ਫਿਰਾਂ ਕੰਨਾਂ 'ਚ ਮੁੰਦਰਾਂ ਪਾ ਕੇ। ਉਹ ਲਿਖਿਆ ਵੀ ਮੇਰੇ ਲਾਗੇ ਉੱਥੇ ਬੰਗਿਆਂ ਦਾ ਸੀ ਜਸ਼ੀਲਾ ਜੀ। ਹਾਂ ਜਸ਼ੀਲਾ ਸ਼ਾਇਦ, ਹਾਂ ਜਸ਼ੀਲੇ ਦਾ ਲਿਖਿਆ।
ਜਸ਼ੀਲੇ ਦਾ ਲਿਖਿਆ ਜੀ? ਅੱਛਾ।
ਹਾਂਜੀ ਹਾਂਜੀ, ਉਹ ਫਿਰ ਅਸੀਂ ਰਿਕਾਰਡ ਕੀਤਾ।
ਹੂੰ
ਤਾਂ ਉਸ ਗਾਣੇ ਨਾਲ ਸਾਨੂੰ ਕਾਫੀ ਜਾਂ ਤੇ ਲੋਕਾਂ 'ਚ ਪਹਿਚਾਣ ਬਣੀ ਸਾਡੀ।
ਹੂੰ
ਫਿਰ ਪਰ ਅਸੀਂ ਉਸ ਟਾਈਮ ਵੀ ਕੰਮ ਹੀ ਕਰਦੇ ਹੁੰਦੇ ਸੀ। ਫਿਰ ਅਸੀਂ ਕਿੱਦਾਂ ਕਿੱਦਾਂ ਫਿਰ ਸਾਨੂੰ ਕੰਮ ਛੱਡਣਾ ਪਿਆ।
ਹੂੰ
ਫਿਰ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ, ਫਿਰ ਯੂਨੀਵਰਸਿਟੀਆਂ ਦੇ ਪ੍ਰੋਗਰਾਮ,
ਹੂੰ।
ਬਹੁਤ ਪ੍ਰੋਗਰਾਮ ਕੀਤੇ ਇੱਦਾਂ ਦੇ ਫਿਰ ਅਸੀਂ। ਹਾਂਜੀ
ਨਹੀਂ, ਫਿਰ ਤੁਹਾਨੂੰ ਜਿਹੜੀ ਗਾਇਕੀ ਆ ਵੀ ਇਹਨੂੰ ਤੁਸੀਂ ਫਿਰ ਕਿੱਤੇ ਵਜੋਂ ਅਪਣਾ ਲਿਆ, ਫਿਰ ਬਾਕੀ ਕੰਮ ਛੱਡਤਾ, ਮਸ਼ੀਨਾਂ ਮਸ਼ੀਨਾਂ ਫਾਊਂਡਰੀ ਦਾ ਕੰਮ ਜਿਹੜਾ ਵਧਿਆ।
ਹਾਂਜੀ, ਜਦ ਫਿਰ ਬੁਕਿੰਗ ਬਹੁਤ ਹੋਣ ਲੱਗ ਪਈ।
ਅੱਛਾ, ਇਹ ਕਿਹੜੇ ਸਾਲ ਦੀਆਂ ਗੱਲਾਂ?
ਫਿਰ ਹੁਣ ਵੀਕਐਂਡ ਤੇ ਫਿਰ ਹੁਣ ਕੰਮ ਇਹ ਅਸੀਂ 88 89 ਚ ਫਿਰ ਛੱਡ ਦਿੱਤਾ, ਫਿਰ ਫਾਊਂਡਰੀ ਛੱਡ ਦਿੱਤੀ, ਫਿਰ ਸੰਗੀਤ ਹੀ ਕੀਤਾ।
1987 88 80 89 ਦੇ ਵਿੱਚ ਫਿਰ। ਹਾਂ, ਫਿਰ ਸੰਗੀਤ ਦਾ ਫਿਰ ਕਿੰਨੇ ਕੁ ਸਾਲ ਵਧੀਆ ਇਹ ਜਿਹੜਾ ਕਿਉਂਕਿ ਜਿਹੜਾ ਸੰਗੀਤਕ ਜੇ ਆਪਾਂ ਲਾਈਏ ਤੇ ਇਹ 2009 10 ਤੱਕ ਵੀ
ਹਾਂਜੀ, ਇਹ ਜੀ ਹਾਂ ਹਾਂਜੀ, ਫਿਰ ਅਸੀਂ ਸਾਡੇ 88 ਦੇ ਵਿੱਚ ਅਸੀਂ ਪਹਿਲਾ ਟੂਰ ਅਸੀਂ ਫਿਰ ਕੈਨੇਡਾ ਗਏ ਕਰਨ।
ਟੂਰ ਕੈਨੇਡਾ।
ਹਾਂਜੀ, ਕੈਨੇਡਾ, ਕਿਉਂਕਿ ਜਦ ਸਾਡੇ sohoroad ਦੇ ਗਾਣਾ ਤਾਂ ਇੱਕ ਦੂਜੀ ਐਲਬਮ ਮੇਰਾ ਯਾਰ ਵੀ ਆਵੇ ਢੋਲ ਭੰਗੜਾ ਪਾਵਾਂ, ਇਹ ਗਾਣੇ ਸਾਡੇ ਬਹੁਤ ਚੱਲੇ, ਤਾਂ ਬਾਕੀ ਗਾਣੇ ਚੱਲ ਲੋਕ ਜਾਣਦੇ ਸੀ।
ਅੱਛਾ। ਹੂੰ
ਉਸ ਵੇਲੇ ਪਹਿਲਾ ਟੂਰ ਅਸੀਂ 88 ਚ ਕੀਤਾ ਕੈਨੇਡਾ, ਵੈਨਕੂਵਰ ਚ।
ਅੱਛਾ।
ਤਾਂ ਸਾਨੂੰ ਉਸ ਵੇਲੇ ਦੇਖਣ ਮੁਹੰਮਦ ਸਦੀਕ ਰਣਜੀਤ ਕੌਰ ਉੱਥੇ ਸੀ।
ਅੱਛਾ।
ਤਾਂ ਉਹਨੇ ਸਾਨੂੰ ਪੂਰਾ ਸਾਡਾ ਸ਼ੋਅ ਦੇਖਿਆ ਉੱਥੇ ਬੈਠ ਕੇ। ਹਾਂਜੀ, ਸੋ ਉਹ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਰਹੀ ਆ, ਫਿਰ ਟੂਰ ਲੱਗਦੇ ਰਹੇ ਸਾਡੇ ਸਭ ਬਾਹਰ ਮੁਲਕਾਂ 'ਚ, ਇੱਧਰ Singapore, Malaysia, Australia, New Zealand, ਸਾਰਾ ਯੂਰਪ। ਗੋਰਿਆਂ ਦੇ ਫੈਸਟੀਵਲ ਅਸੀਂ ਕਾਫੀ ਕੀਤੇ।
ਹਾਂ।
ਹਾਂਜੀ, ਜਿਹਦੇ ਵਿੱਚ ਸਿਰਫ ਗੋਰੇ ਹੀ ਆਉਂਦੇ ਸੀ ਦੇਖਣ ਸਾਨੂੰ, ਯਾਨੀ ਕਿ ਉੱਦਾਂ ਚਲੋ ਮਿਊਜ਼ਿਕ ਭੰਗੜਾ ਪਾਉਂਦੇ ਸੀ ਨਾਲ। ਸੋ ਇਸ ਕਰਕੇ ਸਾਡਾ ਫਿਰ 2000 ਕਿੱਦਾਂ ਤੁਸੀਂ ਕਹਿੰਦੇ ਆ, ਉਹ ਤੋਂ ਬਾਅਦ ਫਿਰ ਡੀਜੇ ਦਾ ਰਿਵਾਜ ਆ ਗਿਆ।
ਡੀਜੇ।
ਹਾਂਜੀ, ਚਲੋ ਉਹ ਹਰੇਕ ਨੇ ਜੀ ਰੋਟੀ ਤਾਂ ਖਾਣੀ ਆ।
ਹਾਂ।
ਹਜੇ ਵੀ ਹੁਣ ਦੇਖੋ, ਹੁਣ ਵੀ ਆ ਲਾਈਵ ਆ ਜਾਂ ਹੁਣ ਅਸੀਂ ਇਹ ਡੀਜੇ ਨਾਲ ਸਾਨੂੰ ਬੁੱਕ ਕਰ ਲੈਂਦੇ ਆ ਸਾਡੇ, ਅਸੀਂ ਚੱਲਦੇ ਹਜੇ ਵੀ ਭਾਜੀ ਪੁਰਾਣੇ ਗਾਣੇ ਤੇ। ਪੁਰਾਣੇ ਗਾਣੇ ਕਿੱਦਾਂ ਕਹਿੰਦੇ ਉਹ ਲੋਕਾਂ ਦੀ ਬੈਠੇ ਆ ਕਿ ਸਾਡੇ ਸਾਰੇ ਜਿੰਨੇ ਵੀ ਗੀਤ ਸੀ ਸਾਡੇ ਫੈਮਿਲੀ ਤੌਰ ਤੇ ਗੀਤ ਸੀ। ਕੋਈ ਇੱਦਾਂ ਦਾ ਗੀਤ ਨਹੀਂ ਸੀ ਵੀ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬਹਿ ਕੇ ਨਹੀਂ ਦੇਖ ਸਕਦੇ, ਨਾ ਉੱਦਾਂ ਦੀ ਕੋਈ ਵੀਡੀਓ ਬਣਾਈ। ਹਾਂਜੀ
ਨਹੀਂ, ਹੁਣ ਜਿਵੇਂ ਉਦੋਂ ਸੀ ਤੁਸੀਂ ਜਦੋਂ ਚੜ੍ਹਾਈ ਸੀ, ਬੜਾ ਚੱਲੇ ਸੀ ਗਾਣੇ, ਹਨਾ?
ਹਾਂਜੀ। ਹਾਂਜੀ
ਤੇ ਉਹਨਾਂ ਦਿਨਾਂ 'ਚ ਤੁਸੀਂ ਜਿਵੇਂ ਸ਼ੋਅ ਤੁਹਾਡਾ ਹੁੰਦਾ ਸੀ, ਤਾਂ ਉਦੋਂ ਸ਼ੋਅ ਦਾ ਕੀ ਰੇਟ ਇੱਥੇ ਪ੍ਰਾਈਸ ਚੱਲਦੀ ਸੀ, ਵੀ ਕਿੰਨਾ ਕੁ ਚੱਲਦਾ ਸੀ
ਜੀ ਜੀ, ਪ੍ਰਾਈਸ ਤਾਂ ਭਾਈ ਕੁਛ ਵੀ ਨਹੀਂ। ਜੇ ਹੁਣ ਅਸੀਂ ਉਹ ਪ੍ਰੋਗਰਾਮ ਕਰਦੇ ਸੀ, ਜੇ ਅਸੀਂ 1000 ਪਾਉਂਡ ਵੀ ਲੈ ਲਿਆ,
ਪ੍ਰੋਗਰਾਮ ਦਾ? ਹਾਂ, ਤੇ ਮੈਂਬਰ ਕਿੰਨੇ ਸੀ?
1000 ਪਾਉਂਡ, ਅਸੀਂ 7 ਮੈਂਬਰ ਸੀ।
7 ਮੈਂਬਰ ਸੀ।
ਹਾਂਜੀ, ਫਿਰ ਹੁਣ ਅਸੀਂ ਸਾਡੇ ਇੱਕੋ ਹੀ ਮੇਰੇ ਖਿਆਲ ਗਰੁੱਪ ਹੋਣਾ ਵੀ ਜਿਹੜਾ ਇਕੁਅਲ ਸ਼ੇਅਰ ਕਰਦਾ ਸੀ।
ਹਾਂ,
ਜੋ ਸਿੰਗਰ ਨੂੰ ਮਿਲਦਾ ਸੀ ਉਹੀ ਢੋਲਕੀ ਵਾਲੇ ਤਬਲੇ ਵਾਲੇ ਨੂੰ ਮਿਲਦਾ ਸੀ, ਸਾਰੇ ਬਰਾਬਰ।
ਸਾਰੇ ਬਰਾਬਰ। ਤੇ ਕਿੱਥੇ ਅੱਜ ਤੁਹਾਨੂੰ ਕਿਵੇਂ ਲੱਗਦਾ ਜਦੋਂ ਜਿਹੜੇ ਸਿੰਗਰ ਨਾਲ ਆਪਾਂ ਗੱਲ ਕਰੀਏ, ਉਹਨੂੰ ਕਹਿੰਦੇ ਜੀ ਕੋਈ 20 ਲੱਖ ਲੈਣਾ ਜੀ ਸ਼ੋਅ ਦਾ, ਕੋਈ ਕਹਿੰਦਾ ਜੀ 25 ਲੱਖ ਲੈਣਾ, ਕੋਈ ਕਹਿੰਦਾ ਜੀ 45 ਲੱਖ ਲੈਣਾ।
ਹਾਂਜੀ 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 ਹਾਂਜੀ
ਤੇ ਤੁਹਾਨੂੰ ਉਹ ਉਦੋਂ ਤੁਸੀਂ ਸਟਾਰ ਸੀ, ਜਿਹੜਾ ਅੱਜ ਦਾ ਜਿਹੜਾ ਤੁਹਾਡੇ ਬਰਾਬਰ ਦਾ ਮੈਨੂੰ ਯਾਦ ਆ, ਜਿਹੜੀ ਪੋਜੀਸ਼ਨ ਉਦੋਂ ਤੁਹਾਡੀ ਸੀ, ਉਹ ਪੋਜੀਸ਼ਨ ਜਿਹੜੇ ਅੱਜ ਕਲਾਕਾਰ ਦੀ ਆ, ਉਹ ਅੱਜ ਵਾਲਾ ਕਲਾਕਾਰ ਤੁਹਾਡੇ ਬਰਾਬਰ ਦੀ ਉਦੋਂ ਦੀ ਪੋਜੀਸ਼ਨ ਵਾਲਾ ਜਿਹਦੀ ਅੱਜ ਉਨੀ ਪੋਜੀਸ਼ਨ ਆ, ਉਹ 15 ਲੱਖ ਰੁਪਈਆ ਮੰਗਦਾ ਹੈ।
ਹਾਂਜੀ ਜੀ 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 ਹਾਂਜੀ ਹਾਂਜੀ, ਜ਼ਿਆਦਾ ਹੀ ਮੰਗਦੇ ਹੁਣ ਤਾਂ। ਹਾਂਜੀ ਬਿਲਕੁਲ, 20 ਲੱਖ।
15 20 ਤੋਂ ਇਹ ਤੇ ਮੈਨੇ 15 ਸਟਾਰਟ ਕਰਦੇ ਆ, 20 ਤੱਕ ਹੈਗੇ ਆ।
ਹਾਂਜੀ ਹਾਂਜੀ, 20 ਤੱਕ ਜਾਂਦੇ। ਹਾਂਜੀ,
ਤੇ ਉਹ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਜੇ ਲੱਗਦਾ, ਮਹਿਸੂਸ ਕਰਦਾ ਲੱਗਦਾ?
ਦੇਖੋ ਜੀ, ਆਪਾਂ ਤਾਂ ਕਹੀਦਾ ਗੁੱਡ ਲੱਕ ਜੇ ਕਿਸੇ ਨੂੰ ਮਿਲਦਾ, ਪਰ ਅਸੀਂ ਆਪਣੇ ਚ ਸੈਟੀਸਫੈਕਸ਼ਨ, ਅਸੀਂ ਹੈਪੀ ਸੀ, ਅਸੀਂ ਹੈਪੀ ਸੀ, ਅਸੀਂ ਰੱਬ ਦਾ ਸ਼ੁਕਰਾਨਾ ਹੀ ਕੀਤਾ ਵੀ ਜੋ ਸਾਨੂੰ ਕੀਤਾ।
ਵੀ ਤੁਸੀਂ ਸੈਟੀਸਫਾਈਡ ਸੀ ਉਦੋਂ ਵੀ ਬੱਲੇ ਬੱਲੇ ਹੋ ਗਈ ਆ?
ਅਸੀਂ ਲੋਕਾਂ ਦੇ ਵਿੱਚ ਹੀ ਜਾਂਦੇ ਹਾਂ, ਸਾਨੂੰ ਕੋਈ ਇੱਦਾਂ ਨਹੀਂ ਸੀ ਭਾਜੀ ਵੀ ਅਸੀਂ ਕੋਈ ਸਟਾਰ ਆ ਗਿਆ ਤਾਂ ਅੰਦਰ ਆਉਣਾ। ਅਸੀਂ ਪਹਿਲਾਂ ਜਾ ਕੇ ਜਿਹਨਾਂ ਦਾ ਵਿਆਹ ਸ਼ਾਦੀ ਹੋਣਾ ਨਾਲੇ ਪਹਿਲਾਂ ਬਹਿ ਜਾਣਾ, ਭਾਜੀ ਜਦ ਕਹੋਗੇ ਸ਼ੁਰੂ ਕਰ ਦੇਣਾ, ਜਦ ਕਹੋਗੇ ਖਾਣਾ। ਅਸੀਂ 4-4 5-5 ਘੰਟੇ ਲਾਈਵ ਕੀਤਾ ਪ੍ਰੋਗਰਾਮ।
ਤੇ ਜਿਵੇਂ ਉਦੋਂ ਗਰੁੱਪ ਤੁਸੀਂ ਬਣਾਇਆ, ਜਿਵੇਂ ਤੁਸੀਂ ਗਰੁੱਪ ਕਹਿੰਦੇ ਹੋ ਵੀ ਇੱਕ ਇਕੱਠੇ ਪਿਆਰ ਸੀ ਤੁਹਾਡਾ, ਆਸ ਤੁਸੀਂ ਇਕੱਠੇ ਕੰਮ ਕਰਦੇ ਸੀ, ਇਕੱਠੇ ਤੁਸੀਂ ਇਕੁਅਲ ਤੋਂ ਅਸੀਂ ਸ਼ੇਅਰ ਕਰਦੇ ਸੀ, ਫੈਮਿਲੀ ਤੌਰ ਤੇ ਰਹਿੰਦੇ ਸੀ, ਤੇ ਹੁਣ ਇਸ ਤਰ੍ਹਾਂ ਦਾ ਟ੍ਰੈਂਡ ਹੈਗਾ ਇੱਥੇ ਯੂਕੇ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਗਰੁੱਪ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਇੱਕ ਫੈਮਿਲੀ ਤੌਰ ਤੇ ਸੀ ਜੀ। ਹਾਂਜੀ ਜੀ, ਨਹੀਂ ਜੀ ਨਹੀਂ, ਹੁਣ ਨਹੀਂ ਹੈਗਾ।
ਉਹਦਾ ਕਾਰਨ ਕੀ ਆ, ਹੁਣ ਕਿਉਂ ਨਹੀਂ ਇਸ ਤਰ੍ਹਾਂ ਦੇ ਗਰੁੱਪ?
ਦੇਖੋ, ਇੱਕ ਤਾਂ ਲਾਈਵ ਬਹੁਤ ਘਟ ਗਿਆ ਭਾਜੀ, ਮਿਹਨਤ ਕਰਕੇ ਨਹੀਂ ਕੁਛ, ਕਿਉਂਕਿ ਅੱਜ ਕੱਲ੍ਹ ਰਿਕਾਰਡਿੰਗ ਸੌਖੀ ਹੋ ਗਈ।
ਅੱਛਾ। ਹੂੰ
ਰਿਕਾਰਡਿੰਗ ਤਾਂ ਜੇ ਨਹੀਂ ਵੀ ਗਾਉਣਾ ਆਉਂਦਾ ਤਾਂ ਕੰਪਿਊਟਰ ਸਹੀ ਕਰ ਦਿੰਦਾ।
ਹੂੰ
ਤੁਸੀਂ ਅੱਜ ਦੇਖ ਲਓ, ਜਿਹੜਾ ਪੁਰਾਣਾ ਵੀ ਕੋਈ ਲਾਈਵ, ਇੰਡੀਆ ਦੇ ਵੀ ਲਾਈਵ ਸਿੰਗਰ ਲੈ ਲਓ, ਜਿਹੜਾ ਪੁਰਾਣਾ ਲਾਈਵ ਗਾਉਂਦਾ ਉਹੀ ਗਾ ਸਕਦਾ, ਨਹੀਂ ਤਾਂ ਡੀਜੇ ਤੇ ਅੱਧੇ ਤਾਂ ਫਿਰ ਉਹ ਸੀਡੀ ਲਾ ਕੇ ਮੂੰਹ ਹਿਲਾ ਕੇ ਵਾਲੀ ਗੱਲ ਹੈ।
ਹੂੰ
ਅੱਜ ਕੱਲ੍ਹ ਚਲੋ ਜੋ ਬਣਿਆ ਵੀ ਆ ਰਿਵਾਜ, ਦੇਖੋ ਨਿਆਣੇ ਡੀਜੇ ਵੀ ਚਾਹੁੰਦੇ ਭਾਜੀ, ਅਸੀਂ ਉਹਨੂੰ ਚੇਂਜ ਨਹੀਂ ਕਰ ਸਕਦੇ, ਹਰੇਕ ਤਰ੍ਹਾਂ ਦਾ ਡੀਜੇ ਗਾਣਾ ਲਾਉਣਾ। ਜੇ ਤੁਸੀਂ ਆਪਣਾ ਉੱਥੇ ਜਾ ਕੇ ਪੀਏ ਵੀ ਕਰਨਾ ਤੇ ਆਪਣੀ ਮਿਊਜ਼ਿਕ ਤੇ ਕਰੋ ਨਾ, ਲਾਈਵ ਤਾਂ ਗਾਓ, ਮੂੰਹ ਨਾ ਹਿਲਾ ਕੇ ਜਾਓ।
ਲਾਈਵ ਤਾਂ ਹੂੰ
ਜੇ ਤੁਸੀਂ ਮੂੰਹ ਹਿਲਾ ਕੇ ਜਾਂਦੇ ਆ, ਫਿਰ ਤੁਸੀਂ ਉਹ ਪੈਸਾ ਚੀਟ ਕਰਕੇ ਲੈਂਦੇ ਆ, ਹਨਾ। ਉਹ ਤੁਸੀਂ ਹਾਂ ਮੂੰਹ ਲਾ ਕੇ ਮਾਈਕ ਜਦ ਪਿੱਛੇ ਉਹਨਾਂ ਦਾ ਬੰਦਾ ਜਦ ਬੋਲਣੀ ਆ ਤਾਂ ਮਾਈਕ ਕਰ ਦੇਣਾ, ਨਹੀਂ ਤਾਂ ਮਾਈਕ ਬੰਦ ਹੀ ਹੁੰਦਾ।
ਆ ਬਹੁਤ ਗਾਉਂਦਾ ਨਹੀਂ, ਟਰੈਕਾਂ ਤੇ ਗਾਉਂਦੇ ਆ, ਉੱਥੇ ਮਗਰ ਮਿਊਜ਼ਿਕ ਲਾ ਲਿਆ ਤੇ ਮੂੰਹ ਹਿਲਾਤਾ। ਹਾਂ, ਆ ਬੜੀ ਵਾਰੀ ਹੁੰਦਾ। ਤੇ ਕਈ ਸ਼ੋਆਂ ਦੇ ਵਿੱਚ ਇਹ ਵੀ ਹੁੰਦਾ, ਉਹ ਮਗਰੋਂ ਦੇਤਾ ਉਹਦੇ ਤੇ ਬੰਦਾ ਗਾਉਣ ਲੱਗ ਗਿਆ, ਉਹ ਪਿੱਛੋਂ ਟਰੈਕ ਉਸਦਾ ਹੋਰ ਛੱਡਦਾ, ਗਲਤ ਹੋ ਗਿਆ।
ਹਾਂਜੀ, ਆ ਮੈਂ ਤੁਹਾਨੂੰ ਦੱਸਦਾ, ਮੈਂ ਪਿਛਲੇ ਸਾਲ ਕੈਨੇਡਾ ਸੀ ਗਿਆ ਆ, ਉੱਥੇ ਇੱਕ ਰੇਡੀਓ ਸਟੇਸ਼ਨ ਤੇ ਇੰਟਰਵਿਊ ਲੇਡੀ ਕਰਦੀ, ਸੁੱਖੀ ਉਹਦਾ ਨਾਂ, ਤਾਂ ਕਹਿੰਦੀ ਭਾਜੀ ਵੀ ਉਹਨੇ ਅੱਗੇ ਵੀ ਸਾਡਾ ਰਿਕਾਰਡ ਕੀਤਾ, ਤਾਂ ਕਹਿੰਦੀ ਵੀ ਇੱਥੇ ਇੱਕ ਆਰਟਿਸਟ ਆ ਗਿਆ।
ਨਹੀਂ। ਹਾਂ ਹਾਂ
ਮੈਂ ਕਿਹਾ, ਕਹਿੰਦੀ ਮੈਂ ਉਹਨੂੰ ਕਿਹਾ ਜੀ, ਨਵਾਂ ਆਰਟਿਸਟ ਸੀ ਕਹਿੰਦੀ, ਉਦੋਂ ਕੈਨੇਡਾ ਦੇ ਸੀ ਕਰੇ, ਤਾਂ ਕਹਿੰਦੀ ਜੀ ਮੈਂ ਉਹਨੂੰ ਕਿਹਾ ਉਹਨੇ ਕੋਈ ਦੋ ਆਪਣੇ ਗੀਤ ਦੇ ਗੁਣਗੁਣਾਓ ਹਨਾ।
ਹੂੰ
ਉਹ ਕਹਿੰਦਾ ਜੀ ਮੇਰਾ ਅੱਜ ਗਲਾ ਖਰਾਬ ਆ।
ਹੂੰ
ਕਹਿੰਦੀ ਫਿਰ ਮੈਂ ਸੋਚਿਆ ਵੀ ਜਿਹੜਾ ਗਲਾ ਖਰਾਬ ਆ ਵੀ ਦੋ ਤਾਂ ਲਫ਼ਜ਼ ਬੋਲਣੇ ਆ, ਮੈਂ ਕਿਹੜਾ ਪੂਰਾ ਗਾਣਾ ਗਾਉਣਾ।
<laughs> ਸਟੂਡੀਓ ਵਾਲੇ, ਬਹੁਤ ਫਰਕ।
ਮੇਰਾ ਮਤਲਬ ਇਹ ਸਟੂਡੀਓ ਵਾਲੇ ਆ, ਹਨਾ, ਇਹ ਬਹੁਤ ਫਰਕ ਆ, ਹਨਾ। ਹੁਣ ਪੁਰਾਣੇ ਸਿੰਗਰ ਦੇਖੋ, ਜਿਹੜਾ ਲਾਈਵ ਗਾ ਜਾਂਦਾ, ਪਹਿਲਾਂ ਗਾਇਆ, ਉਹ ਹਜੇ ਵੀ ਗਾ ਸਕਦਾ, ਉਹਨੂੰ ਕੋਈ ਪ੍ਰੋਬਲਮ ਨਹੀਂ ਪੈਂਦੀ।
ਤੇ ਹੁਣ ਵੀ ਚੱਲਦਾ ਗਰੁੱਪ ਵੀ, ਹੁਣ ਵੀ ਗਾਇਕੀ ਵੱਲ ਰੱਖਿਆ ਪੂਰਾ?
ਕਿਰਪਾ, ਹਾਂਜੀ ਕਿਰਪਾ ਆ ਵਾਹਿਗੁਰੂ ਦੀ ਰੱਖਿਆ। ਨਹੀਂ ਦੇਖੋ ਲਾਈਵ ਸ਼ੋਅ ਬਹੁਤ ਘੱਟ ਹੁੰਦੇ ਐਵੇਂ ਕਹਿ ਦਈਏ, ਪਰ ਵਿਆਹ ਸ਼ਾਦੀਆਂ ਪੀਏ ਕਰੀ ਜਾਈਦਾ। ਵਿਆਹ ਵੀ ਹੁਣੇ ਅਸੀਂ ਆਹ ਲਾਈਵ ਇੱਕ ਸੀਗੇ, ਉਹਨੇ 4-5 ਗਰੁੱਪ ਕੀਤੇ ਅਸੀਂ ਸ਼ੋਅ, ਇਸ ਆਪਣਾ ਸੈਚਰਡੇ ਸੀ ਕੀਤਾ, ਮਤਲਬ ਲੱਗਦੇ ਆ ਹਜੇ ਵੀ। ਹਾਂਜੀ
ਤੇ ਜਿਹੜੇ ਪੁਰਾਣੇ ਸਾਥੀ ਕਲਾਕਾਰ ਨੇ ਉਹ ਸਾਰੇ ਉਸ ਤਰ੍ਹਾਂ ਹੀ ਨਾਲ ਜੁੜੇ ਆ ਕਿ ਇੱਥੇ?
ਨਹੀਂ ਜੀ, ਦੇਖੋ ਹੁਣ ਸਾਰੇ ਆਪੋ ਆਪਣਾ ਕੰਮ ਕਰਦੇ ਆ, ਹਨਾ। ਕੋਈ ਕਿਦਾਂ ਹੁਣ ਮੱਲ ਭਾਜੀ ਉਹਨਾਂ ਦੀ ਦੁਕਾਨ ਵੀ ਆ, ਇਹ ਭੰਗੜਾ ਵੀ ਸਿਖਾਲਦਾ, ਇਹ ਢੋਲ ਵੀ ਸਿਖਾਲਦਾ, ਟੀਚਿੰਗ ਕਰਦਾ, ਬਾਕੀ ਸਕੂਲਾਂ 'ਚ ਜਾ ਕੇ ਵੀ ਆਪੋ ਆਪਣੇ ਕੰਮਾਂ 'ਚ ਬਿਜ਼ੀ ਹੋ ਗਿਆ। ਹੁਣ 40-45 ਸਾਲ ਹੋ ਗਏ ਸਾਰਿਆਂ ਨੂੰ ਕਰਦੇ ਨੂੰ।
ਵੀ ਹੁਣ ਫੇਰ ਜਿਹੜਾ ਤੁਹਾਡਾ ਗਾਇਕੀ ਆ ਉਹ ਕਿੱਤਾ ਨਹੀਂ ਰਿਹਾ, ਹੁਣ ਫੇਰ ਸ਼ੌਂਕ ਬਣ ਗਿਆ।
ਸ਼ੌਂਕ ਨਹੀਂ, ਸ਼ੌਂਕ ਐਵੇਂ ਕਹਦੇ ਜੇ ਸ਼ੌਂਕ ਵੀ ਆ, ਪਰ ਹਜੇ ਵੀ ਐਵੇਂ ਕਹਿੰਦੇ ਕਿ ਰੋਟੀ ਪਾਣੀ ਜੋਗੇ ਮਿਲੀ ਜਾਂਦੇ ਆ।
ਠੀਕ ਹੈ।
ਅਸੀਂ ਉਹ 'ਚ ਹੈਪੀ ਜਾ ਕਿੱਦਾਂ ਕਹਿੰਦੇ ਅਸੀਂ ਉਹ 25 ਲੱਖ ਵਾਲੇ ਹਣੀ, ਅਸੀਂ ਜਿੰਨਾ ਕੁ ਹੈਗਾ ਸੀ ਉਹ 'ਚ ਹੈਪੀ ਆ।
ਹਾਂ ਹਾਂ
ਬੰਦਾ ਦੇਖੋ ਇਹ ਤਾਂ ਚੀਜ਼ ਜੇ ਕੋਈ ਲਾਲਚ ਹੋਏ ਤਾਂ ਮੁੱਕਦਾ ਨਹੀਂ ਕਿਸੇ ਵੀ, 25 ਲੈ ਲਿਆ, ਕੱਲ੍ਹ ਨੂੰ 30 ਲੈ ਲਿਆ, ਪਰ ਜੇ ਘੰਟਾ ਡੇਢ ਦੋ ਘੰਟਾ ਹੀ ਗਾਉਣਾ ਹੁੰਦਾ ਅੱਜ ਕੱਲ੍ਹ, ਟਾਈਮ ਹੀ ਹੁੰਦਾ ਹੈ ਭਾਜੀ। ਪੁਰਾਣੇ ਟਾਈਮਾਂ 'ਚ 4-4 5 ਘੰਟੇ ਲਾਈਦੇ ਸੀ, ਅੱਜ ਕੱਲ੍ਹ ਕਿਤੇ ਵੀ ਚੱਲ ਜਾਓ, ਕਿਉਂਕਿ ਬੱਚਿਆਂ ਨੇ ਡੀਜੇ ਕਰਨਾ ਹੀ ਕਰਨਾ, ਜੋ ਜਿੰਨਾ ਆਰਟਿਸਟ ਜੋ ਮਰਜ਼ੀ ਸੱਦ ਲਓ, ਫਿਰ ਵੀ ਉਹਨੇ ਡੀਜੇ ਕਰਨਾ, ਕਿਉਂਕਿ ਉਹਨਾਂ ਨੇ ਆਪਣੇ ਸ਼ੌਂਕ ਦੇ ਵੀ ਗਾਣੇ ਗਾਉਣੇ।
ਹੂੰ
ਕਿਹੜਾ ਸੁਣਨ ਵਾਲੇ ਉਹ ਵੀ ਚੇਂਜ ਹੋ ਗਏ ਤਾਂ ਗਾਉਣ ਵਾਲੇ ਵੀ ਚੇਂਜ ਹੋ ਗਏ।
ਗਾਉਣਾ ਜੀ। ਤੁਹਾਡਾ ਬਹੁਤ ਬਹੁਤ ਮਹਾਰਾਜ ਸਿੰਘ ਜੀ ਧੰਨਵਾਦ ਕਿ ਤੁਸੀਂ ਅੱਜ ਇੱਥੇ ਮਿਲੇ, ਮੁਲਾਕਾਤ ਹੋਈ ਤੇ ਹਾਂ ਪੰਜਾਬ ਆਏ ਤੇ ਜ਼ਰੂਰ ਮਿਲਿਓ।
ਨਹੀਂ, thank you ਤੁਹਾਡਾ ਜੀ। ਹਾਂਜੀ, ਨਹੀਂ ਨਹੀਂ, ਬੜੀ ਬੜੀ ਮਿਲ ਕੇ ਖੁਸ਼ੀ ਹੋਈ ਤੁਹਾਨੂੰ ਔਰ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ।